C B I ਨੇ C B I ਦੀ ਵਿਸ਼ੇਸ਼ ਅਦਾਲਤ ਦੇ ਵਿੱਚੋਂ ਸਸਪੈਂਡਡ D I G Harcharan Singh Bhullar ਹੋਰਾਂ ਦਾ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ। ਇਸ ਰਿਮਾਂਡ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਵੱਡੇ ਜਿਹੜੇ ਖੁਲਾਸੇ ਨੇ, ਆਹ ਖੁਲਾਸੇ ਹੋ ਸਕਦੇ ਨੇ। ਜਿਹੜੇ ਡੀਲਾਂ ਹੁੰਦੀਆਂ ਨੇ, ਜਿਹੜੇ ਸਮਝੌਤੇ ਹੁੰਦੇ ਨੇ, ਉਹਨਾਂ ਦੇ ਨਾਲ ਕਿਹੜੇ-ਕਿਹੜੇ ਹੋਰ ਲੋਕ ਸ਼ਾਮਲ ਨੇ ਜਾਂ ਕਿਹੜੀਆਂ-ਕਿਹੜੀਆਂ ਡੀਲਾਂ ਹੋਈਆਂ ਨੇ, ਕਿੰਨਾ ਪੈਸਾ ਇਕੱਠਾ ਹੋਇਆ ਹੁਣ ਤੱਕ, ਕੀ ਜਿਹੜਾ ਇਹੋ ਜਿਹਾ ਸਾਮਰਾਜ ਸੀ ਜਿਹੜਾ ਖੜਾ ਕੀਤਾ ਗਿਆ ਇਹਨਾਂ ਪੰਜ ਦਿਨਾਂ ਦੇ ਰਿਮਾਂਡ ਦੇ ਵਿੱਚ, ਹੋ ਸਕਦਾ ਕਿ ਉਹਦੇ ਚੋਂ ਕੁਝ ਗੱਲਾਂ ਬਾਹਰ ਆ ਜਾਣ, ਕਈ ਗੱਲਾਂ ਦਾ ਜਿਹੜਾ ਖੁਲਾਸਾ ਇਹ ਖੁਲਾਸਾ ਹੋ ਜੇ। ਬੀਤੇ ਕੱਲ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਤਰੀਕ ਸੀ, ਕੋਰਟ ਦੇ ਵਿੱਚ ਪੇਸ਼ੀ ਸੀ। ਵੀਡੀਓ ਕਾਨਫਰੈਂਸਿੰਗ ਰਾਹੀਂ ਬੁੜੈਲ ਜੇਲ੍ਹ ਦੇ ਵਿੱਚੋਂ ਆਪਣੀ ਪੇਸ਼ੀ ਭੁਗਤੀ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਨੇ। ਤੇ ਕੱਲ ਪੇਸ਼ੀ, ਅੱਜ ਯਾਨੀ ਕਿ ਪੇਸ਼ੀ ਤੋਂ ਅਗਲੇ ਦਿਨ ਅੱਜ ਸ਼ਨੀਵਾਰ ਸੀਬੀਆਈ ਦੀ ਅਦਾਲਤ ਦੇ ਵਿੱਚ ਸੀਬੀਆਈ ਇੱਕ ਐਪਲੀਕੇਸ਼ਨ ਦਾਇਰ ਕਰਦੀ ਹੈ ਕਿ ਸਾਨੂੰ ਰਿਮਾਂਡ ਦਿੱਤਾ ਜਾਵੇ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ, ਤੇ ਸੀਬੀਆਈ ਦੀ ਅਦਾਲਤ ਇਸ ਐਕਸੈਪਟ ਕਰ ਲੈਂਦੀ ਹੈ ਇਸ ਗੱਲ ਨੂੰ, ਤੇ ਹਰਚਰਨ ਸਿੰਘ ਭੁੱਲਰ ਹੋਰਾਂ ਦਾ ਜਿਹੜਾ ਰਿਮਾਂਡ ਹੈ, ਆਹ ਪੰਜ ਦਿਨ ਦਾ ਰਿਮਾਂਡ ਸੀਬੀਆਈ ਨੂੰ ਦੇ ਦਿੱਤਾ ਜਾਂਦਾ। ਹਾਲਾਂਕਿ ਵਿਜੀਲੈਂਸ ਵੀ ਕਹਿ ਰਹੀ ਸੀ ਕਿ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਅਸੀਂ ਵੀ ਲੈ ਕੇ ਆਵਾਂਗੇ, ਅਸੀਂ ਵੀ ਪੁੱਛਗਿੱਛ ਕਰਾਂਗੇ। ਵਿਜੀਲੈਂਸ ਨੂੰ ਖੈਰ ਇਸ ਗੱਲ ਦੀ ਮਨਜ਼ੂਰੀ ਨਹੀਂ ਮਿਲੀ। ਫਿਲਹਾਲ ਤੁਸੀਂ ਦੇਖੋ ਕਿ ਸੀਬੀਆਈ ਨੂੰ ਪੰਜ ਦਿਨ ਦਾ ਜਿਹੜਾ ਰਿਮਾਂਡ ਹੈ, ਇਹ ਰਿਮਾਂਡ ਹਾਸਲ ਹੋ ਚੁੱਕਿਆ। ਬੀਤੇ ਦਿਨ ਹੀ ਕਿਹਾ ਜਾ ਰਿਹਾ ਕਿ ਵਿਜੀਲੈਂਸ ਬੁੜੈਲ ਜੇਲ੍ਹ ਦੇ ਵਿੱਚ ਵੀ ਗੱਲਬਾਤ ਕਰਨ ਗਈ ਸੀ ਡੀਆਈਜੀ ਭੁੱਲਰ ਦੇ ਨਾਲ, ਪਰ ਉਹ ਗੱਲਬਾਤ ਨਹੀਂ ਸੀ ਹੋ ਪਾਈ। ਹੁਣ ਪੰਜ ਦਿਨਾਂ ਦੇ ਰਿਮਾਂਡ ਦੇ ਵਿੱਚ ਕਿਹੜੇ-ਕਿਹੜੇ ਖੁਲਾਸੇ ਹੁੰਦੇ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਬਾਹਰ ਆਉਂਦੀਆਂ ਨੇ, ਆਹ ਸਾਰਾ ਕੁਝ ਹੈਰਾਨ ਵੀ ਕਰ ਸਕਦਾ, ਕਿਉਂਕਿ ਵੱਡੇ ਜਿਹੜੇ ਖੁਲਾਸੇ ਨੇ ਉਹ ਪੰਜ ਦਿਨਾਂ ਦੇ ਸੀਬੀਆਈ ਰਿਮਾਂਡ ਦੇ ਵਿੱਚ ਹੋ ਸਕਦੇ ਨੇ। ਤੁਹਾਨੂੰ ਇੱਕ ਵਾਰ ਅਸੀਂ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਜਿਹੜੇ ਰੋਪੜ ਰੇਂਜ ਦੇ ਡੀਆਈਜੀ ਸੀ, ਉਹਨਾਂ ਨੂੰ ਇੱਕ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਕਾਰੋਬਾਰੀ ਸੀ ਆਕਾਸ਼ ਬੱਤਾ, ਉਹਨਾਂ ਨੇ ਇੱਕ ਟਰੈਪ ਲਗਵਾ ਕੇ ਸੀਬੀਆਈ ਨੂੰ ਗ੍ਰਿਫਤਾਰ ਕਰਾਤਾ ਸੀ। ਅੱਠ ਲੱਖ ਦੀ ਲੈਣ ਦੇਣ ਦਾ ਮਾਮਲਾ ਸੀ, ਰਿਸ਼ਵਤ ਦੀ ਲੈਣ ਦੇਣ ਦਾ ਮਾਮਲਾ। ਉਸ ਤੋਂ ਬਾਅਦ ਲਗਾਤਾਰ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ, ਜਾਂਚਾਂ ਹੋ ਰਹੀਆਂ ਨੇ, ਲੋਕਰ ਖੰਗਾਲੇ ਜਾ ਰਹੇ ਨੇ। ਇਸ ਮਾਮਲੇ ਦੇ ਵਿੱਚ ਸੀਬੀਆਈ ਵੀ ਸਤਰਕ ਨਜ਼ਰ ਆ ਰਹੀ ਆ ਤੇ ਪੰਜਾਬ ਸਰਕਾਰ ਵੀ ਦੇਖ ਰਹੀ ਹੈ ਕਿ ਆਖਰ ਇਹ ਬਣ ਕੀ ਰਿਹਾ। ਤਾਂ ਇਸ ਮਾਮਲੇ ਦੇ ਵਿੱਚ ਜੋ ਵੀ ਅੱਗੇ ਅਪਡੇਟ ਹੋਊਗੀ, ਉਹ ਸਾਰੀ ਅਪਡੇਟ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਖੈਰ, ਪੰਜ ਦਿਨ ਦਾ ਜਿਹੜਾ ਰਿਮਾਂਡ ਹੈ ਹਰਚਰਨ ਸਿੰਘ ਭੁੱਲਰ ਦਾ, ਉਹ ਸੀਬੀਆਈ ਨੂੰ ਮਿਲਿਆ।